ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ ਇੱਕ ਨਿਵੇਕਲਾ ਕਦਮ ਚੁੱਕਿਆ ਗਿਆ ਹੈ, ਜਿਸ ਦੇ ਤਹਿਤ ਸਕੂਲੀ ਵਿਦਿਆਰਥੀ ਹੁਣ ਆਪਣੇ ਪੇਰੈਂਟਸ ਦਾ ਜਿਹੜਾ ਉਹ BP check ਕਰ ਸਕਣਗੇ। ਇਸ ਤੋਂ ਇਲਾਵਾ ਉਹਨਾਂ ਨੂੰ ਸੀਆਰਪੀ ਦੇਣ ਲਈ ਵੀ ਟ੍ਰੇਨਿੰਗ ਦਿੱਤੀ ਗਈ ਹੈ। ਸੋ ਸਿਹਤ ਵਿਭਾਗ ਵੱਲੋਂ ਨਾਲ ਤੇ ਸਿੱਖਿਆ ਵਿਭਾਗ ਵੱਲੋਂ ਮਿਲ ਕੇ ਇਹ ਮੁਹਿੰਮ ਚਲਾਈ ਗਈ ਹੈ ਤਾਂ ਜੋ ਬੱਚਿਆਂ ਨੂੰ ਜਿਹੜੀਆਂ ਮੁੱਢਲੀਆਂ ਸਿਹਤ ਸਹੂਲਤਾਂ ਦੇਣ ਸੰਬੰਧੀ ਥੋੜ੍ਹੀ ਜਿਹੀ ਜਾਣਕਾਰੀ ਮਿਲ ਸਕੇ, ਤਾਂ ਕਿ ਐਮਰਜੈਂਸੀ ਹਾਲਾਤਾਂ ਦੇ ਵਿੱਚ ਉਹ ਆਪਣੇ ਪਰਿਵਾਰਕ ਮੈਂਬਰਾਂ ਦੀ ਮਦਦ ਕਰ ਸਕੇ। ਅੱਜ 17 ਅਕਤੂਬਰ ਹੈ, ਅੱਜ ਪੀਟੀਐਮ ਵੀ ਹੈ। ਇੱਕ ਪਾਸੇ ਜਿੱਥੇ ਪੀਟੀਐਮ ਚੱਲ ਰਹੀ ਹੈ, ਉੱਥੇ ਦੂਜੇ ਪਾਸੇ ਤਸਵੀਰਾਂ ਦਿਖਾ ਰਹੇ ਤੁਹਾਨੂੰ ਕਿ ਜਿਹੜੇ ਸਟੂਡੈਂਟਸ ਨੇ ਉਹ ਆਪਣੇ ਮਾਪਿਆਂ ਦੇ ਬੀਪੀ ਵੀ ਚੈੱਕ ਕਰ ਰਹੇ ਨੇ, ਨਾਲ ਰਿਕਾਰਡ ਵੀ ਮੇਨਟੇਨ ਕੀਤਾ ਜਾ ਰਿਹਾ ਹੈ, ਨਾਲ ਜਿਹੜੇ ਬੱਚੇ ਨੇ ਉਹ BP check ਕਰ ਰਹੇ ਨੇ। ਹਾਲਾਂਕਿ ਇਸ ਸੰਬੰਧੀ ਪਹਿਲਾਂ ਹੀ ਸਕੂਲਾਂ ਨੂੰ ਹਦਾਇਤਾਂ ਦਿੱਤੀਆਂ ਗਈਆਂ ਸੀਗੀਆਂ ਕਿ ਸਕੂਲ ਦੇ ਵਿੱਚ ਬੀਪੀ ਦੀ ਮਸ਼ੀਨ ਹੋਣੀ ਲਾਜ਼ਮੀ ਹੈ ਅਤੇ ਉਸ ਦੀ ਟ੍ਰੇਨਿੰਗ ਬੱਚਿਆਂ ਨੂੰ ਵੀ ਦਿੱਤੀ ਜਾਵੇ ਤਾਂ ਜੋ ਬੱਚੇ ਖੁਦ ਆਪਣੇ ਮਾਪਿਆਂ ਦਾ ਟੈਸਟ ਕਰ ਸਕਣ। ਸੋ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਲਗਾਤਾਰ ਕਿ ਬੀਪੀ ਬੱਚੇ ਖੁਦ ਚੈੱਕ ਕਰ ਰਹੇ ਨੇ, ਬਕਾਇਦਾ ਰਿਕਾਰਡ ਮੇਨਟੇਨ ਕੀਤਾ ਜਾ ਰਿਹਾ ਹੈ, ਕਿਉਂਕਿ ਜੋ ਫਿਰ ਬੀਪੀ ਅੱਗੇ ਚੈੱਕ ਕੀਤਾ ਜਾਂਦਾ ਹੈ ਉਸ ਨੂੰ ਅੱਗੇ ਰਜਿਸਟਰ 'ਚ ਨੋਟ ਕੀਤਾ ਜਾਂਦਾ ਹੈ। ਇਸ ਨੂੰ ਅੱਗੇ ਗੂਗਲ ਫਾਈਲਸ ਜਿਹੜੀਆਂ ਸਿੱਖਿਆ ਵਿਭਾਗ ਵੱਲੋਂ ਜਾਰੀ ਕੀਤੀਆਂ ਗਈਆਂ ਨੇ ਉਸ ਦੇ ਵਿੱਚ ਭਰਿਆ ਜਾਵੇਗਾ। ਸੋ ਬੱਚਿਆਂ ਦੇ ਜਿਹੜੇ ਮਾਪੇ ਆ, ਉਹ ਤੁਸੀਂ ਦੇਖ ਸਕਦੇ ਹੋ ਪਹੁੰਚੇ ਹੋਏ ਨੇ ਇੱਥੇ, ਉਹ ਵੀ ਇੰਟਰਸਟ ਲੈ ਰਹੇ ਨੇ ਕਿਉਂਕਿ ਬੱਚੇ ਆਪ ਟੈਸਟ ਕਰ ਰਹੇ ਨੇ। ਸੋ ਗੱਲਬਾਤ ਵੀ ਕਰਾਂਗੇ, ਸਕੂਲ ਦੇ ਅਧਿਆਪਕ ਨੇ। ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਪੜ੍ਹਾਉਂਦੇ ਹੋ?
ਸਰ, ਮੇਰਾ ਨਾਮ ਸੁਖਜੀਤ ਸਿੰਘ ਹੈ ਜੀ। ਮੈਂ ਇਸ ਸਕੂਲ ਦੇ ਵਿੱਚ ਬਤੌਰ ਅੰਗਰੇਜ਼ੀ ਅਧਿਆਪਕ ਕੰਮ ਕਰ ਰਿਹਾ।
ਤੇ ਸਰ, ਕਿਸ ਤਰ੍ਹਾਂ ਦਾ ਉਪਰਾਲਾ ਜਿਹੜਾ ਅੱਜ ਕੀਤਾ ਜਾ ਰਿਹਾ ਹੈ, ਕਿਉਂਕਿ ਪੀਟੀਐਮ ਵੀ ਹੈਗੀ ਹੈ ਤੇ ਬੱਚਿਆਂ ਵੱਲੋਂ ਆਪਣੇ ਜਿਹੜੇ ਪੇਰੈਂਟਸ ਉਹਨਾਂ ਦੇ ਬੀਪੀ ਟੈਸਟ ਵੀ ਕੀਤੇ ਜਾ ਰਹੇ ਨੇ, ਸੋ ਰਿਕਾਰਡ ਵੀ ਰੱਖਿਆ ਜਾ ਰਿਹਾ ਹੈ?
ਹਾਂਜੀ ਸਰ, ਪੂਰੀ ਤਰ੍ਹਾਂ ਰਿਕਾਰਡ ਰੱਖਿਆ ਜਾ ਰਿਹਾ। ਪੀਟੀਐਮ ਦੇ ਵਿੱਚ ਜਿਹੜੇ ਸਾਡੇ ਇੰਚਾਰਜ ਅਧਿਆਪਕ ਨੇ, ਉਹ ਆਪੋ ਆਪਣੀਆਂ ਜਮਾਤਾਂ ਦੇ ਵਿੱਚ ਬੈਠ ਕੇ ਬੱਚਿਆਂ ਦੇ ਮਾਪਿਆਂ ਨਾਲ ਰਾਬਤਾ ਕਾਇਮ ਕਰ ਰਹੇ ਨੇ ਤੇ ਬੱਚਿਆਂ ਨੇ ਜੋ ਹੁਣ ਤੱਕ ਪੜ੍ਹਾਈ ਦੇ ਵਿੱਚ ਪ੍ਰਾਪਤੀ ਕੀਤੀ ਹੈ, ਉਹਦੇ ਬਾਰੇ ਉਹ ਚੰਗੀ ਤਰ੍ਹਾਂ ਉਹਨਾਂ ਨਾਲ ਡਿਸਕਸ ਕਰ ਰਹੇ ਨੇ। ਜਿਹੜੇ ਬੱਚੇ ਕਮਜ਼ੋਰ ਨੇ, ਉਹਨਾਂ ਨੂੰ ਅਸੀਂ ਕਿਵੇਂ ਵਧੀਆ ਹੋਰ ਤਰੀਕੇ ਨਾਲ ਪੜ੍ਹਾਈ ਕਰਾ ਸਕਦੇ ਹਾਂ, ਉਹ ਮਾਪਿਆਂ ਨਾਲ ਸਲਾਹ ਕਰਕੇ ਕਿ ਮਾਪੇ ਘਰੇ ਕਿਵੇਂ ਧਿਆਨ ਦੇਣ ਜਾਂ ਉਹ ਬੱਚਿਆਂ ਦਾ ਸੁਭਾਅ ਘਰੇ ਕਿਹੋ ਜਿਹਾ ਜਾਂ ਸਾਡੇ ਕੋਲੇ ਕਿਹੋ ਜਿਹਾ, ਉਹ ਅਸੀਂ ਸਾਂਝੇ ਦੋਨੋਂ ਮਾਪੇ ਤੇ ਅਧਿਆਪਕ ਸਾਂਝੇ ਰਲ ਕੇ ਉਪਰਾਲੇ ਕਰਨ ਦਾ ਯਤਨ ਕਰਨਗੇ। ਤੇ ਜੋ ਆ ਬੀਪੀ ਦੀ ਆਪਾਂ ਗੱਲ ਕਰੀਏ, ਇਹ ਵਧੀਆ ਉਪਰਾਲਾ ਹੈ ਕਿ ਆਮ ਤੌਰ ਤੇ ਕਈ ਵਾਰੀ ਜਿਹੜੇ ਸਾਡੇ ਕੋਲੇ ਬੱਚੇ ਆਉਂਦੇ ਆ, ਇਹਨਾਂ ਦੇ ਜਿਹੜੇ ਪੇਰੈਂਟਸ ਹੁੰਦੇ ਆ, ਉਹ ਆਮ ਤੌਰ ਤੇ ਇਹਨਾਂ ਗੱਲਾਂ ਵੱਲ ਖਾਸ ਧਿਆਨ ਨਹੀਂ ਦਿੰਦੇ। ਉਹ ਇਹਨਾਂ ਗੱਲਾਂ ਨੂੰ ਆਮ ਸਮਝਦੇ ਆ ਵੀ ਇਹ ਚੈੱਕ ਚੁੱਕ ਕਰਾਉਣਾ ਕੋਈ ਵੱਡੀ ਗੱਲ ਨਹੀਂ। ਪਰ ਹੁਣ ਜਦੋਂ ਇਹਨਾਂ ਨੂੰ ਅਸੀਂ ਦੱਸਦੇ ਆ ਕਿ ਬੀਪੀ ਵੱਧ ਘੱਟ ਹੋਣ ਦੇ ਨੁਕਸਾਨ ਫਾਇਦੇ ਹੋ ਸਕਦੇ ਆ, ਤਾਂ ਜਦੋਂ ਅਸੀਂ ਚੈੱਕ ਕਰ ਰਹੇ ਹਾਂ, ਉਹਨਾਂ ਨੂੰ ਇਹ ਵੀ ਸਮਝਾਉਂਦੇ ਹਾਂ, ਤਾਂ ਫਿਰ ਉਹ ਥੋੜ੍ਹਾ ਜਿਹਾ ਆਪਣੀ ਸਿਹਤ ਵੱਲ ਵੀ ਧਿਆਨ ਦੇਣਗੇ। ਜਦੋਂ ਆਪਣੀ ਸਿਹਤ ਵੱਲ ਧਿਆਨ ਦੇਣਗੇ ਤਾਂ ਬਾਈ ਡਿਫਾਲਟ ਅੱਗੇ ਆਪਣੇ ਪੂਰੇ ਪਰਿਵਾਰ ਦਾ, ਆਪਣੇ ਬੱਚਿਆਂ ਦਾ ਵੀ ਧਿਆਨ ਰੱਖਣਗੇ। ਸੋ ਓਵਰਆਲ ਜੋ ਇਹ ਉਪਰਾਲਾ ਹੈ, ਇਹ ਬਹੁਤ ਵਧੀਆ ਹੈ ਤਾਂ ਕਿ ਬੱਚਿਆਂ ਦੇ ਨਾਲ ਨਾਲ ਜੋ ਬੱਚਿਆਂ ਦੇ ਘਰ ਦੇ ਨੇ, ਪੇਰੈਂਟਸ ਨੇ, ਭਰਾ ਭੈਣ ਨੇ, ਉਹਨਾਂ ਦਾ ਵੀ ਜੋ ਸਿਹਤ ਦਾ ਧਿਆਨ ਚੰਗੀ ਤਰ੍ਹਾਂ ਰੱਖਿਆ ਜਾ ਸਕੇ।
ਤੇ ਮੈਮ, ਰਿਕਾਰਡ ਵੀ ਮੇਨਟੇਨ ਕੀਤਾ ਜਾ ਰਿਹਾ, ਸੋ ਬੱਚਿਆਂ ਨੂੰ ਵੀ ਪਹਿਲਾਂ ਇਸ ਸੰਬੰਧੀ ਟ੍ਰੇਨਿੰਗ ਦਿੱਤੀ ਗਈ ਸੀਗੀ ਤੁਹਾਡੇ ਵੱਲੋਂ?
Yes sir, बच्चों को ये बताया गया था, डीएमसी की टीम आई थी स्कूल में और बच्चों को ये बताया गया था कि हमने बीपी को कैसे चेक करना है, हमारी पल्स रेट एक्यूरेट कितनी होनी चाहिए और हमारा एक्यूरेट बीपी कितना होना चाहिए। अगर हमारा बीपी ज़्यादा है तो उसके क्या नुकसान है, हार्ट पे हार्ट अटैक आ सकता है। अगर बीपी कम है तो उससे हम बिल्कुल डाउनफॉल में चले जाते हैं। तो बच्चों को स्कूल में पढ़ाई के साथ साथ बहुत सारी गाइडलाइंस और अवेयरनेस दी जाती है ताकि बच्चे अपनी पढ़ाई के साथ साथ एक्स्ट्रा एक्टिविटीज़ और अवेयरनेस का ध्यान रखें और घर पे अपने सारे परिवार का भी ध्यान रखें।
ਤੇ ਸਟੂਡੈਂਟ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬੇਟਾ, ਕੀ ਨਾਮ ਹੈ ਤੁਹਾਡਾ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਸਰ, ਰਾਜਵੀਰ ਸਿੰਘ, 10th ਸੀ।
ਅੱਛਾ, ਤੇ ਅੱਜ ਡਿਊਟੀ ਲੱਗੀ ਹੋਈ ਹੈ, ਤੁਸੀਂ ਟੈਸਟ ਕਰ ਰਹੇ ਹੋ?
ਹਾਂਜੀ ਸਰ।
ਤੇ ਕਿੰਨੇ ਕੁ ਟੈਸਟ ਹੁਣ ਤੱਕ ਕਰ ਚੁੱਕੇ ਹੋ?
ਸਰ, ਪੰਜ ਟੈਸਟ ਕਰ ਚੁੱਕੇ ਹਾਂ ਜੀ।
ਤੇ ਪੇਰੈਂਟਸ ਜਿਹੜੇ ਆ ਰਹੇ ਨੇ, ਵੱਡੀ ਪੱਧਰ ਤੇ ਪਹੁੰਚ ਰਹੇ ਨੇ ਇੱਥੇ?
ਹਾਂਜੀ ਸਰ, ਪਹੁੰਚ ਰਹੇ ਜੀ।
ਤੇ ਤੁਸੀਂ ਪਹਿਲਾਂ ਟ੍ਰੇਨਿੰਗ ਵੀ ਮਿਲੀ ਸੀ ਤੁਹਾਨੂੰ ਇਸ ਸੰਬੰਧੀ?
ਹਾਂਜੀ ਸਰ, ਮੈਨੂੰ ਸਰ ਨੇ ਸਿਖਾਇਆ ਸੀ, ਸੁਖਜੀਤ ਸਰ ਨੇ ਸਿਖਾਇਆ ਸੀਗਾ ਮੈਨੂੰ।
ਠੀਕ ਹੈ, ਤੇ ਰਿਕਾਰਡ ਵੀ ਰੱਖ ਰਹੇ ਹੋ ਮੇਨਟੇਨ ਕਰ ਰਹੇ ਹੋ?
ਹਾਂਜੀ ਮੈਮ, ਮਨਪ੍ਰੀਤ ਮੈਮ ਰਿਕਾਰਡ ਰੱਖ ਰਹੇ ਨੇ ਸਾਰੇ ਪੇਰੈਂਟਸ ਦਾ ਬਲੱਡ ਪ੍ਰੈਸ਼ਰ ਦਾ।
ਠੀਕ ਹੈ, ਸੋ ਬੱਚੇ ਵੀ ਤੁਸੀਂ ਦੇਖ ਸਕਦੇ ਹੋ ਲਗਾਤਾਰ ਲੱਗੇ ਹੋਏ ਨੇ, ਕਿਉਂਕਿ ਕੁਝ ਮਾਪੇ ਵੀ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। कौन आपका बेटा पढ़ता है स्कूल में?
हमारी बेटी पढ़ती है सातवीं।
बेटी पढ़ती है, तो किस तरह आपको ये लगा, ये जो किया जा?
अच्छा है, इससे तो बच्चे भी सीख रहे हैं। अच्छा, बीपी की चेक हो रही है, हमारी भी हो रही है। बच्चे का भी।
तो लगता है जैसे भी बच्चे आज सीख जाएंगे तो कल को अगर घर में कोई बीमार होगा तो?
वो तो होना ही है, जब सीख जाएंगे जब भी तो कुछ कर पाएंगे। हाँ, बाकी ठीक है, बेटी भी हमारी सीख रही है।
आना चाहिए, सिखाना चाहिए ऐसा सब चीजें।
जी, बिल्कुल सिखाना चाहिए।
ਸੋ ਲਗਾਤਾਰ ਤੁਹਾਨੂੰ ਤਸਵੀਰਾਂ ਵਿਖਾਈਆਂ ਕਿ ਕਿਸ ਤਰ੍ਹਾਂ ਜਿਹੜੇ ਅੱਜ ਬੀਪੀ ਟੈਸਟ ਕੀਤੇ ਜਾ ਰਹੇ ਨੇ ਸਕੂਲ ਦੇ ਵਿੱਚ, ਨਾਲ ਹੀ ਪੀਟੀਐਮ ਹੈ। ਸੋ ਇੱਕ ਚੰਗਾ ਉਪਰਾਲਾ ਸਿੱਖਿਆ ਵਿਭਾਗ ਦਾ, ਤਾਂ ਜੋ ਬੱਚੇ ਜਿਹੜੇ ਨੇ ਉਹ ਸਿੱਖ ਸਕਣ ਕਿ ਘਰ ਦੇ ਵਿੱਚ ਆਪਣੇ ਪਰਿਵਾਰਕ ਮੈਂਬਰਾਂ ਦਾ ਕਿਸ ਤਰ੍ਹਾਂ ਬੀਪੀ ਟੈਸਟ ਕੀਤਾ ਜਾ ਸਕਦਾ ਹੈ। ਨਾਲ ਹੀ ਉਹਨਾਂ ਨੂੰ ਸੀਆਰਪੀ ਦੀ ਵੀ ਟੈਸਟ ਦਿੱਤੀ ਗਈ ਹੈ। ਡੀਐਮਸੀ ਦੀਆਂ ਟੀਮਾਂ ਬਕਾਇਦਾ ਆਈਆਂ ਸੀਗੀਆਂ, ਜਿਨ੍ਹਾਂ ਵੱਲੋਂ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਗਈ ਹੈ। ਨਾਲ ਹੀ ਸਕੂਲ ਦੇ ਵਿੱਚ ਪੀਟੀਐਮ ਦੇ ਨਾਲ ਇਹਨਾਂ ਬੱਚਿਆਂ ਨੂੰ ਜਿਹੜਾ ਹੁਣ ਬੀਪੀ ਟੈਸਟ ਕੀਤਾ ਜਾ ਰਿਹਾ, ਤਾਂ ਜੋ ਰਿਕਾਰਡ ਵੀ ਮੇਨਟੇਨ ਕੀਤਾ ਜਾ ਸਕੇ, ਆਪਣੇ ਜਿਹੜੇ ਮਾਪਿਆਂ ਦਾ ਉਹ ਧਿਆਨ ਰੱਖ ਸਕਣ। ਵਰਿੰਦਰ ਸਿੰਘ ਥਿੰਦ, ETV Bharat, ਲੁਧਿਆਣਾ।